ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਅੱਜ ਮੀਡੀਆ ਵਾਲਿਆਂ ਨੂੰ ਖੇਚਲ ਦਿੱਤੀ ਆ, ਕਿਉਂਕਿ ਨਕੋਦਰ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਸਭਾਵਾਂ, ਦਲਿਤਾਂ ਤੋਂ ਅਤੀ ਦਲਿਤ, ਵਾਲਮੀਕੀ ਸਮੁਦਾਇ ਇਕੱਠਾ ਹੋਇਆ ਵਾ, ਕਿਉਂਕਿ ਰਾਜਨੀਤੀ ਦੇ ਉੱਪਰ ਹਰ ਇੱਕ ਖੇਤਰ ਦੇ ਵਿੱਚ ਕੁਰੂਕਸ਼ੇਤਰ ਦੀ ਲੜਾਈ ਚੱਲ ਰਹੀ ਹੈ। ਲੇਕਿਨ ਪੰਜਾਬ ਦੇ ਅੰਦਰ 13 ਸੀਟਾਂ ਦਾ ਯੁੱਧ ਚੱਲ ਰਿਹਾ ਵਾ, ਜਿਹਦੇ ਵਿੱਚੋਂ ਚਾਰ ਸੀਟਾਂ ਰਿਜ਼ਰਵ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਨੇ ਇਹਨਾਂ ਚਾਰਾਂ ਸੀਟਾਂ ਦੇ ਉੱਤੇ ਵਾਲਮੀਕੀ ਸਮਾਜ ਨੂੰ ਟਿਕਟ ਨਹੀਂ ਦਿੱਤੀ, ਸਿਵਾਏ ਭਾਰਤੀ ਜਨਤਾ ਪਾਰਟੀ ਤੋਂ। ਅਸੀਂ ਬੜੇ ਦਿਨਾਂ ਤੋਂ ਚਾਰਟ ਆਊਟ ਕਰ ਰਹੇ ਸੀ, ਪਿੰਡ-ਪਿੰਡ ਜਾ ਕੇ ਸਾਰਿਆਂ ਦੇ ਅੰਦਰ ਇੱਕ ਦੁੱਖ ਸੀ ਵੀ ਵਾਲਮੀਕੀ ਸਮਾਜ ਨੂੰ ਸਭ ਤੋਂ ਵੱਧ ਉਮੀਦ ਜਿਹੜੀ ਸੀ ਕਾਂਗਰਸ ਪਾਰਟੀ ਤੇ ਸੀ, ਕਿਉਂਕਿ ਪਿਛਲੇ 65 ਸਾਲਾਂ ਤੋਂ, 70 ਸਾਲਾਂ ਤੋਂ ਸਾਡਾ ਸਮਾਜ ਕਾਂਗਰਸ ਪਾਰਟੀ ਨੂੰ ਵੋਟ ਪਾ ਰਿਹਾ ਵਾ, ਲੇਕਿਨ ਉਹਨੇ ਇੱਕ ਵੀ ਟਿਕਟ ਨਹੀਂ ਦਿੱਤੀ। ਸਭ ਤੋਂ ਵੱਧ ਅਗਰ ਕਿਸੇ ਨੇ ਸੀਟਾਂ ਦਿੱਤੀਆਂ ਤਾਂ ਭਾਰਤੀ ਜਨਤਾ ਪਾਰਟੀ ਨੇ ਦਿੱਤੀਆਂ, ਚਾਹੇ ਹੰਸਰਾਜ ਹੰਸ ਜੀ ਨੂੰ ਪਦਮ ਸ਼੍ਰੀ, ਸਾਡੇ ਦਲਿਤਾਂ ਦੇ ਜੋ ਕੋਹੀਨੂਰ ਹੀਰਾ ਆ, ਚਾਹੇ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਵਾਲਮੀਕੀ ਜੀ ਨੂੰ ਦਿੱਤੀ ਆ, ਤੇ ਚਾਹੇ ਖਡੂਰ ਸਾਹਿਬ ਤੋਂ ਰਣਜੀਤ ਸਿੰਘ ਮੰਨਾ ਜੀ, ਉਹ ਜਨਰਲ ਸੀਟ ਹੈ। ਜਨਰਲ ਸੀਟ ਤੇ ਇੱਕ ਦਲਿਤ ਸੀਟ, ਦਲਿਤ ਇਨਸਾਨ ਨੂੰ ਟਿਕਟ ਦੇਣੀ, ਇਹ ਭਾਰਤੀ ਜਨਤਾ ਪਾਰਟੀ ਦਾ ਕਮਾਲ ਹੈ। ਕਿਉਂਕਿ ਅਸੀਂ ਸਮਝਦੇ ਪਏ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ 'ਚ ਜੋ ਕੰਮ ਕੀਤੇ ਆ, ਅਸੀਂ ਉਹਦਾ ਐਨਾਲਿਸਿਸ ਕੀਤਾ ਵਾ, ਕਿਉਂਕਿ 65 ਸਾਲ ਦੀ ਕਾਂਗਰਸ ਦੀ ਸਰਕਾਰ ਔਰ 10 ਸਾਲ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੇ, ਸਭ ਤੋਂ ਵੱਧ ਜਿਹੜਾ ਕੰਮ ਭਾਰਤੀ ਜਨਤਾ ਪਾਰਟੀ ਨੇ ਸਾਡੇ ਸਮਾਜ ਲਈ ਕੀਤਾ ਕਿ ਜੰਮੂ ਕਸ਼ਮੀਰ ਦੇ ਅੰਦਰ ਜਿਹੜੀ 370 ਧਾਰਾ ਤੋੜੀ ਆ, ਉਹਦਾ ਸਭ ਤੋਂ ਵੱਧ ਜਿਹੜਾ ਫਾਇਦਾ ਹੋਇਆ ਵਾ, ਉਹ ਦਲਿਤਾਂ ਦੇ ਭਾਈਚਾਰੇ ਨੂੰ ਹੋਇਆ। 1952 ਦੇ ਅੰਦਰ ਦਲਿਤ ਭਾਈਚਾਰੇ ਨੂੰ ਜੰਮੂ ਕਸ਼ਮੀਰ ਦੀ ਰਿਆਸਤ ਇੱਥੋਂ ਸਫਾਈ ਕਰਮਚਾਰੀਆਂ ਨੂੰ ਲੈ ਕੇ ਗਈ ਸੀ। ਸਫਾਈ ਕਰਮਚਾਰੀਆਂ ਨੂੰ ਭਰਤੀ ਕੀਤਾ, ਜੰਮੂ ਕਸ਼ਮੀਰ ਦੀ ਸਫਾਈ ਕੀਤੀ। ਉੱਥੇ ਅੱਜ 75 ਸਾਲਾਂ ਤੋਂ ਬਾਅਦ ਚੌਥੀ ਪੀੜ੍ਹੀ ਚੱਲਦੀ ਪਈ ਹੈ। ਸਾਡੇ ਵਾਲਮੀਕੀ ਭਾਈਚਾਰਾ ਜਿਹੜਾ ਕਾਰਪੋਰੇਸ਼ਨ ਦੇ ਤੌਰ ਤੇ ਉੱਥੇ ਗਿਆ ਸੀ, ਉਹਦੀ ਚੌਥੀ ਪੀੜ੍ਹੀ ਕੋਈ ਡਾਕਟਰ ਬਣ ਗਈ, ਕੋਈ ਵਕੀਲ ਬਣ ਗਈ, ਕੋਈ ਟੀਚਰ ਬਣ ਗਈ, ਕੋਈ ਇੰਜੀਨੀਅਰ ਬਣ ਗਈ। ਉੱਥੇ ਦੀ ਸਰਕਾਰ ਕਹਿੰਦੀ ਸੀ ਵੀ ਇੱਥੇ 370 ਲੱਗੀ ਹੈ, ਉਹਦੇ ਅੰਦਰ ਇੱਕ 35A ਦੀ ਧਾਰਾ ਸੀ।
ਕਿਉਂਕਿ ਜੇ ਤੁਸੀਂ ਪੜ੍ਹ ਲਿਖ ਵੀ ਗਏ ਆ, ਤੁਹਾਨੂੰ ਨੌਕਰੀ ਇੱਥੇ ਕੋਈ ਨਹੀਂ ਮਿਲਣੀ, ਕਿਸੇ ਸਟੇਟ 'ਚ ਵੀ ਨੌਕਰੀ ਨਹੀਂ ਮਿਲਣੀ, ਤੁਹਾਡਾ ਆਧਾਰ ਕਾਰਡ ਨਹੀਂ ਬਣਨਾ। ਤੁਹਾਨੂੰ ਅਗਰ ਨੌਕਰੀ ਮਿਲੂਗੀ ਤਾਂ ਕਾਰਪੋਰੇਸ਼ਨ 'ਚ ਮਿਲੂਗੀ, ਉਹ ਵੀ ਜਦੋਂ ਨਿਕਲੇਗੀ। ਉਹ 370 ਜਦੋਂ ਟੁੱਟੀ, ਉਹ 'ਚ 35A ਵੀ ਟੁੱਟੀ ਆ। ਇਸ ਕਰਕੇ ਮੋਦੀ ਸਾਹਿਬ ਨੇ ਸਾਡਾ ਦਿਲ ਛੂਹ ਲਿਆ। ਨੰਬਰ 2 ਤੇ ਮੋਦੀ ਸਾਹਿਬ ਨੇ ਦਲਿਤਾਂ ਚੋਂ ਅਤੀ ਦਲਿਤ ਸਫਾਈ ਕਰਮਚਾਰੀਆਂ ਦੇ ਪੈਰ ਧੋਤੇ ਆ। ਕੁਝ ਗੱਲਾਂ ਵਾ, ਦਲਿਤ ਭਾਈਚਾਰਾ ਜਿਹੜਾ ਵਾ ਕਾਂਗਰਸ ਨਾਲ ਟੁੱਟ ਕੇ ਭਾਰਤੀ ਜਨਤਾ ਪਾਰਟੀ ਨੂੰ ਜਾ ਰਿਹਾ ਵਾ। ਇਸੇ ਕਰਕੇ ਅੱਜ ਮੇਰੇ ਨਾਲ ਅਸ਼ਵਨੀ ਧਾਰੀਵਾਲ ਜੀ, ਜੋ ਡਾਕਟਰ BR Ambedkar ਦਲਿਤ ਸੈਨਾ ਦੇ ਪੰਜਾਬ ਦੇ ਪ੍ਰਧਾਨ ਹਨ, ਬਲਵਿੰਦਰ ਮਾਲੜੀ ਜੀ, ਜੋ ਭਗਵਾਨ ਵਾਲਮੀਕੀ ਅਧਿਕਾਰ ਸੈਨਾ ਨੂੰ ਚਲਾਉਂਦੇ ਆ, ਔਰ ਵਾਲਮੀਕੀ ਸਭਾ ਨਕੋਦਰ ਤੋਂ ਬਿੱਟੂ ਪ੍ਰਧਾਨ ਜੀ, ਔਰ ਮੈਂ ਸਮਝਦਾ ਵਾਂ ਸਰੂਪ ਜੀ ਔਰ ਰੋਨੀ ਗਿੱਲ ਜੀ, ਜਿਹੜੇ ਵਾਲਮੀਕੀ ਸਭਾ ਨਕੋਦਰ ਤੋਂ ਆ, ਜੱਸਾ ਨਕੋਦਰ ਜੀ ਵਾਲਮੀਕੀ ਸਤਿਕਾਰ ਸੰਗਠਨ ਨੂੰ ਚਲਾਉਂਦੇ ਪਏ ਹਨ, ਤੇ ਬਹੁਤ ਜਗਰੂਪ ਸੱਭਰਵਾਲ ਜੀ, ਰੋਬੁਲ ਸਹੋਤਾ ਜੀ, ਰਾਹੁਲ ਸਹੋਤਾ ਜੀ, ਅਸ਼ਵਨੀ ਗਿੱਲ ਜੀ ਮਹਿਤਪੁਰ ਤੋਂ, ਹਾਂਜੀ, ਰਘੂ ਸੱਭਰਵਾਲ ਸਾਹਿਬ, ਮੰਗੇ ਆਉਣੀ, ਮੈਂ ਦਲਿਤ ਸੈਨਾ, ਮੇਰਾ ਮਤਲਬ ਇੱਕ ਇੱਕ ਪਿੰਡ ਜਿਹੜਾ ਕਹਿੰਦਾ ਵੀ ਇਸ ਵਾਰੀ ਵੋਟ ਭਾਰਤੀ ਜਨਤਾ ਨੂੰ ਪਾਉਣੀ। ਔਰ ਭਾਰਤੀ ਜਨਤਾ ਪਾਰਟੀ ਨੂੰ ਇਸ ਕਰਕੇ ਵੋਟ ਪਾਣੀ ਹੈ ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਜਿੱਥੇ 500 ਸਾਲ ਲੜਾਈ ਲੜ ਕੇ ਅਯੋਧਿਆ ਦੇ ਅੰਦਰ ਸ਼੍ਰੀ ਰਾਮ ਜੀ ਦਾ ਮੰਦਿਰ ਬਣਾਇਆ, ਉੱਥੇ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਸਥਾਪਨਾ ਦਾ ਵੀ ਅਨਾਉਂਸ ਕੀਤਾ। ਉਸੇ ਅਯੋਧਿਆ ਦੇ ਵਿੱਚ ਅੰਤਰਰਾਸ਼ਟਰੀ ਏਅਰਪੋਰਟ ਬਣਾ ਦਿੱਤਾ ਵਾ, ਜਿਹਦਾ ਨਾਮ ਭਗਵਾਨ ਵਾਲਮੀਕੀ ਜੀ ਦੇ ਨਾਮ ਤੇ ਰੱਖਿਆ। ਤਾਂ ਮੈਂ ਸਮਝਦਾ 10 ਸਾਲਾਂ ਦੀ ਜਿਹੜੀ ਡਿਵੈਲਪਮੈਂਟ ਹੈ, ਐਡੀ ਮਾਰਚ ਡਿਵੈਲਪਮੈਂਟ, ਮੈਂ RTI ਰਾਹੀਂ ਸਾਰਾ ਡਾਟਾ ਲਿਆ। 2014 ਦੇ ਤੱਕ ਭਾਰਤ ਸਰਕਾਰ ਦੇ ਅੰਦਰ 74 ਏਅਰਪੋਰਟ ਸੀ। ਇਹਨਾਂ 10 ਸਾਲਾਂ 'ਚ 150 ਏਅਰਪੋਰਟ ਨਵੇਂ ਬਣੇ। 2014 ਤੱਕ ਪੰਜ ਮੈਟਰੋ ਟ੍ਰੇਨਾਂ ਸੀਗੀਆਂ, 20 ਟ੍ਰੇਨਾਂ ਨਵੀਆਂ ਚੱਲੀਆਂ ਵਾ ਇਹਨਾਂ 10 ਸਾਲਾਂ 'ਚ। 384 ਜਿਹੜੇ ਆ ਮੈਡੀਕਲ ਕਾਲਜ ਹੋਇਆ ਕਰਦੇ ਸੀ 65 ਸਾਲਾਂ 'ਚ। ਇਹਨਾਂ 10 ਸਾਲਾਂ ਦੇ ਵਿੱਚ 700 ਪਲੱਸ ਮੈਡੀਕਲ ਕਾਲਜ ਬਣੇ ਆ। ਸੱਤ ਏਮਸ ਹੁੰਦੇ ਸੀ, ਲੇਕਿਨ ਇਹਨਾਂ 10 ਸਾਲਾਂ 'ਚ 22 ਏਮਸ ਬਣੇ ਆ। 400 ਯੂਨੀਵਰਸਿਟੀ ਸੀਗੀ, 1100 ਪਲੱਸ ਯੂਨੀਵਰਸਿਟੀ ਹੋਈ ਆ। 96,000 ਕਿਲੋਮੀਟਰ ਦਾ ਜਿਹੜੀ ਸੜਕਾਂ ਸੀਗੀਆਂ, ਉਹ 1.5 ਲੱਖ ਕਿਲੋਮੀਟਰ ਸੜਕਾਂ ਨਵੀਆਂ ਬਣਾਈਆਂ ਵਾ। 20,000 ਕਿਲੋਮੀਟਰ ਰੇਲਵੇ ਸਟੇਸ਼ਨ ਦੀਆਂ ਜਿਹੜੀ ਇਲੈਕਟ੍ਰੋਨਿਕ ਟ੍ਰੇਨ ਚੱਲੀ ਸੀ 20,000 ਕਿਲੋਮੀਟਰ, ਹੁਣ 100% ਰੇਲਵੇ ਇਲੈਕਟ੍ਰੋਨਿਕ ਟ੍ਰੇਨਾਂ ਚੱਲ ਰਹੀਆਂ। 3,20,000 ਕਿਲੋਮੀਟਰ ਪੁਰਾਣੀਆਂ।